ਕਿ ਅਸੀਂ ਸਰਕਾਰਾਂ ਜਿਹੜੀਆਂ ਨੇ, ਮੰਤਰੀ ਸਾਹਿਬਾਨ, ਉਹ ਐਮਐਲਏ ਸਾਹਿਬਾਨ, ਉਹ ਤੁਹਾਡੇ ਕੋਲੇ ਜਾਣ, ਪਿੰਡਾਂ ਸੱਥਾਂ 'ਚ ਜਾਣ, ਉਸ ਲੈਵਲ ਦਾ ਕੰਮ ਕਰਨ। ਜੇ ਚਾਰ ਪੰਜ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਮਿਨਿਸਟਰ ਬਹਿ ਗਿਆ, ਨਾਲ ਡੀਸੀ ਬਹਿ ਗਿਆ, ਨਾਲ ਅਫਸਰ ਬਹਿ ਗਏ, ਤੇ ਪਿੰਡ ਵਾਲਿਆਂ ਨੂੰ ਚਾਅ ਚੜ੍ਹਦਾ ਕਿ ਜੀ ਲਿਆਓ ਜੀ ਤੁਹਾਡੇ ਛੋਟੇ ਛੋਟੇ ਕੰਮ ਜਿਹੜੇ ਨੇ, ਆਧਾਰ ਕਾਰਡ ਬਣਾਉਣਾ ਹੈ, ਰਾਸ਼ਨ ਕਾਰਡ ਬਣਾਉਣਾ ਹੈ, ਪ੍ਰਮਾਣ ਪੱਤਰ, ਜਾਤੀ ਸਰਟੀਫਿਕੇਟ ਬਣਾਉਣਾ, ਕੁਝ ਵੀ ਉੱਥੇ ਹੀ ਬਣ ਜੇ। ਉਹ ਉਹਦੇ ਵਾਸਤੇ ਤੁਹਾਨੂੰ ਕਿਤੇ ਧੱਕੇ ਨਾ ਖਾਣੇ ਪੈਣ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਸਰਕਾਰ ਵੱਧ ਤੋਂ ਵੱਧ ਤੁਹਾਡੇ ਦਰ ਤੇ ਜਾਵੇ, ਪਰ ਜਿਸ ਲੈਵਲ ਤੇ ਕੰਮ ਕਰਦੇ ਹਾਂ ਉਸ ਲੈਵਲ ਤੇ ਫਿਰ ਉਹ ਕਈ ਵਾਰੀ ਸਾਨੂੰ ਦਫ਼ਤਰਾਂ 'ਚ ਆਉਣਾ ਪੈਂਦਾ, ਤੇ ਇੱਥੇ ਆ ਕੇ ਧੱਕੇ ਨਾ ਖਾ ਤੁਸੀਂ ਖਾਓ, ਉਹਦੇ ਵਾਸਤੇ ਸਾਰਾ ਕੁਝ ਆਨਲਾਈਨ ਕਰ ਰਹੇ ਹਾਂ। ਜਿੱਥੋਂ ਸਾਨੂੰ ਸ਼ਿਕਾਇਤ ਮਿਲਦੀ ਹੈ ਅਸੀਂ ਉੱਥੇ ਹੀ ਐਕਸ਼ਨ ਲੈ ਲੈਂਦੇ ਹਾਂ। ਹੁਣ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੋਇਆ, ਉਹ 'ਚ ਤੁਹਾਡੀ ਵੀ ਸਾਨੂੰ ਜ਼ਰੂਰਤ ਪਊਗੀ। ਤੁਸੀਂ ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਦੱਸੋ, ਤੇ ਜੇ ਉਹ ਉਸ ਪੀੜ੍ਹੀ ਨੂੰ ਤਾਂ ਆਪਾਂ ਰੋਕ ਹੀ ਲਈਏ ਨਾ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਕਿ ਉਹ ਉਹ ਤਾਂ ਸੋਚਣ ਵੀ ਨਾ ਇਸ ਬਾਰੇ। ਜਿਹੜੇ ਬੁਰੀ ਸੰਗਤ 'ਚ ਪੈ ਗਏ ਉਹਨਾਂ ਨੂੰ ਅਸੀਂ ਇਲਾਜ ਕਰਕੇ, ਉਹਨਾਂ ਨੂੰ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਕੇ, ਉਹਨਾਂ ਨੂੰ ਕਿਤੇ ਨਾ ਕਿਤੇ ਸਕਿੱਲ ਡਿਵੈਲਪਮੈਂਟ 'ਚ ਉਹਨਾਂ ਦੀ ਟ੍ਰੇਨਿੰਗ ਕਰਾ ਕੇ ਕਿਤੇ ਨਾ ਕਿਤੇ ਨੌਕਰੀ ਵੀ ਦੇਵਾਂਗੇ, ਕਿਉਂਕਿ ਵਿਹਲੇ ਰਹਿ ਗਏ ਤਾਂ ਫੇਰ ਵਾਪਸ ਚਲੇ ਜਾਣਗੇ। ਜਿਹੜੇ ਨਸ਼ੇ ਵੰਡਦੇ ਨੇ ਜਾਂ ਵੇਚਦੇ ਨੇ ਉਹਨਾਂ ਤੇ ਕੋਈ ਤਰਸ ਨਹੀਂ, ਉਹਨਾਂ ਦਾ ਘਰ ਵੀ ਢਾਇਆ ਜਾਊਗਾ। ਉਹਨਾਂ ਦੇ ਮੈਰਿਜ ਪੈਲਸ ਬਿਲਡਿੰਗਾਂ ਜਿਹੜੀਆਂ ਉਹਨਾਂ ਨੇ ਲੋਕਾਂ ਦੇ ਘਰ ਬਰਬਾਦ ਕਰਕੇ ਬਣਾਈਆਂ ਨੇ, ਉਹ ਨਹੀਂ ਅਸੀਂ ਛੱਡਣੀਆਂ, ਉਹ ਤਾਂ ਉਹ ਨਹੀਂ ਰਹਿ ਸਕਦੇ ਉਹਨਾਂ ਘਰਾਂ 'ਚ। ਬਿਲਕੁਲ ਇਸੇ ਤਰ੍ਹਾਂ ਹੀ ਭ੍ਰਿਸ਼ਟਾਚਾਰ ਦੇ ਵਿਰੁੱਧ, ਕਰਪਸ਼ਨ ਦੇ ਵਿਰੁੱਧ, ਉਹ ਤਾਂ ਮੈਂ ਤਾਂ ਪਹਿਲੇ ਦਿਨੋਂ ਆਪਣੀਆਂ ਸੀਡੀਆਂ ਕੈਸਟਾਂ 'ਚ ਤੁਸੀਂ ਸੁਣਿਆ ਹੋਣਾ, ਮੈਂ ਤਾਂ ਬੋਲਦਾ ਰਿਹਾ ਪਹਿਲੇ ਦਿਨੋਂ ਕਿ ਕਰਪਸ਼ਨ ਜਿਹੜੀ ਹੈ ਉਹ ਪਾਪ ਹੈ। ਤੇ ਪਤਾ ਨਹੀਂ ਅਫਸਰ ਤਾਂ ਕਹਿ ਦਿੰਦਾ ਹੋਣਾ ਵੀ ਬਾਬਾ ਜੀ ਦਸ ਹਜ਼ਾਰ ਰੁਪਇਆ ਲੱਗੂਗਾ, ਫੀਸ ਤਾਂ ਇੰਨੀ ਹੈ ਪਰ ਦਸ ਹਜ਼ਾਰ ਮੈਨੂੰ ਦੇ। ਉਹ ਦਸ ਹਜ਼ਾਰ ਉਹ ਕਿੱਥੋਂ ਲਿਆਊਗਾ, ਕਿਹਦੀਆਂ ਉਹ ਮਿੰਨਤਾਂ ਕਰੂਗਾ, ਕਿਹਦੇ ਪੈਰਾਂ 'ਚ ਪੱਗ ਧਰੂਗਾ, ਕੀ ਉਹ ਮਤਲਬ ਕਦੋਂ ਉਹ ਮੋੜਨ ਦਾ ਵਾਅਦਾ ਕਰੂਗਾ। ਉਹ ਦਸ ਹਜ਼ਾਰ ਨਾਲ ਉਹਦੀ ਸਾਰੀ ਕਬੀਲਦਾਰੀ ਵੀ ਲੀਹੋਂ ਲਹਿ ਸਕਦੀ ਹੈ। ਮਤਲਬ ਤੁਹਾਡੇ ਲਈ ਤਾਂ ਇੱਕ ਕਹਿਣਾ ਹੀ ਹੈ ਬਸ। ਸੋ ਟੀਚਰ ਤਾਂ ਖੈਰ ਨਿਰਮਾਤਾ ਹੁੰਦੇ ਨੇ ਕੌਮ ਦੇ। ਸੋ ਤੁਸੀਂ ਉਹਨਾਂ ਬੱਚਿਆਂ ਨੂੰ ਐਸੀ ਟ੍ਰੇਨਿੰਗ ਦੇਣੀ ਹੈ ਕਿ ਉਹ ਮਤਲਬ ਇੱਕ ਵਧੀਆ ਨਾਗਰਿਕ ਬਣ ਕੇ ਸਕੂਲਾਂ ਚੋਂ ਨਿਕਲਣ। ਕਿਉਂਕਿ ਜਦੋਂ ਦੇਖੋ, ਜਦੋਂ ਕਿਸੇ ਕੋਈ ਬੂਟਾ ਜਾਂ ਕੋਈ ਦਰਖਤ ਫੁੱਲ ਜਾਂ ਛਾਂ ਜਾਂ ਫਲ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਉਹਨੂੰ ਬੂਟੇ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ। ਔਰ ਤੁਸੀਂ ਮਾਲੀ ਹੋ ਸਾਰੇ। ਐਸੇ ਬੂਟੇ ਲਾਓ ਕਿ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠਣ। ਔਰ ਇੱਕ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਪਦਵੀਆਂ ਤੇ ਬੈਠ ਕੇ ਜਦੋਂ ਸਾਨੂੰ ਮੈਨੂੰ ਹੁਣ ਕੋਈ ਜਿਹੜਾ ਟੀਚਰ ਮਿਲਦਾ ਨਾ ਕਿਤੇ ਮੈਨੂੰ, ਮਤਲਬ ਜੇ ਮੈਂ ਉਹਦੀ ਨਾ ਵੀ ਨਿਗਾਹ ਪਵੇ ਨਾ, ਮੇਰੀ ਨਿਗਾਹ ਪੈ ਜੇ ਉਹਦੇ ਵੱਲ, ਮੈਂ ਗੱਡੀ ਰੋਕ ਕੇ ਸਿੱਧਾ ਉਹਦੇ ਪੈਰੀਂ ਹੱਥ ਲਾਉਣਾ, ਜੀ ਤੁਸੀਂ ਸਾਨੂੰ ਪੜ੍ਹਾਇਆ ਜੀ। ਉਦੋਂ ਤਾਂ ਮਾਸਟਰ ਚੰਗੇ ਨਹੀਂ ਲੱਗਦੇ, ਉਦੋਂ ਤਾਂ ਮਤਲਬ ਦੁਆਵਾਂ ਕਰਦੇ ਆ, ਅੰਗਰੇਜ਼ੀ ਵਾਲੀ ਨੂੰ ਤਾਂ ਆਪ ਚੜ੍ਹ ਜੇ, ਹਨਾ, ਨਾ ਕਦੇ ਅੰਗਰੇਜ਼ੀ ਵਾਲੀ ਨੂੰ ਤਾਂ ਆਪ ਚੜ੍ਹਿਆ, ਰੋਜ਼ ਆ ਜਾਂਦੀ ਸੀ, ਹਨਾ, ਵੀ ਆਹ ਫਲਾਨਾ ਸਮਾਜਿਕ ਵਾਲਾ ਜਾਵੇ ਨਾ, ਹਨਾ। ਸੋ ਉਦੋਂ ਲੱਗਦਾ ਹੁੰਦਾ ਵੀ ਸਾਨੂੰ ਸਾਡਾ ਫਨ ਰੋਕਦੇ ਨੇ ਬੱਚੇ, ਉਹ ਉਮਰ ਏਦਾਂ ਦੀ ਹੁੰਦੀ ਹੈ। ਪਰ ਬਾਅਦ ਚ ਪਤਾ ਲੱਗਦਾ ਕਿ ਉਹ ਸਾਨੂੰ ਸਹੀ ਵਾਸਤੇ ਹੀ ਡਾਂਟਦੇ ਸੀ, ਸਹੀ ਵਾਸਤੇ ਹੀ ਸਾਨੂੰ ਜਿਹੜਾ ਉਹ ਪੜ੍ਹਾਉਂਦੇ ਸੀ। ਸੋ ਉਹ ਅੱਜ ਕੰਮ ਆਉਂਦਾ। ਸੋ ਇਸ ਕਰਕੇ ਸਾਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਵਿੱਦਿਆ ਦੇ ਖੇਤਰ 'ਚ ਪੰਜਾਬ ਸਰਕਾਰ ਦੇ ਪਰਿਵਾਰ 'ਚ ਸ਼ਾਮਲ ਹੋਣ ਤੇ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਅਗਲੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣਗੇ। ਤੁਸੀਂ ਆਪਣੇ ਆਪਣੇ ਸਕੂਲਾਂ 'ਚ ਜਾਓ, ਚਾਰਜ ਲਓ, ਬੱਚਿਆਂ ਨਾਲ ਫਰੈਂਡਲੀ ਮਾਹੌਲ ਰੱਖੋ ਔਰ ਤੁਹਾਡੇ ਜਿਹੜੇ ਬੱਚੇ ਨੇ ਉਹ ਬੜੀਆਂ ਬੜੀਆਂ ਪਦਵੀਆਂ ਤੇ ਜਾਣ, ਪੰਜਾਬ ਦਾ ਨਾਮ ਉੱਚਾ ਕਰਨ, ਆਪਣੇ ਮਾਪਿਆਂ ਦਾ ਨਾਮ ਉੱਚਾ ਕਰਨ, ਆਪਣੇ ਪਿੰਡ ਦਾ ਨਾਮ ਉੱਚਾ ਕਰਨ, ਆਪਣੇ ਸਕੂਲ ਦਾ ਨਾਮ ਉੱਚਾ ਕਰਨ। ਤੇ ਸਕੂਲਾਂ 'ਚ ਅਸੀਂ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਵਾਂਗੇ। ਇਨਫਰਾਸਟ੍ਰਕਚਰ ਪੱਖੋਂ ਇਸ ਵਕਤ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਹੈਗਾ, ਉੱਨੀ ਹਜ਼ਾਰ ਤੋਂ ਵੱਧ ਸਕੂਲ ਹੈ ਜਿਹੜੇ ਥੱਲੇ ਤੱਪੜ ਤੇ ਜਾਂ ਬੋਰੀ ਤੇ ਬਹਿੰਦੇ ਆ। ਸਾਰੇ ਬੱਚਿਆਂ ਵਾਸਤੇ ਫਰਨੀਚਰ ਦਾ ਪ੍ਰਬੰਧ ਹੋ ਗਿਆ, ਬਾਥਰੂਮ ਬਹੁਤ ਵਧੀਆ ਬਣਾਤੇ ਔਰ ਪਾਣੀ ਪੀਣ ਵਾਲੇ ਪਾਣੀ ਦਾ ਕੋਈ ਐਦਾਂ ਦੀ ਘਾਟ ਨਹੀਂ, ਆਰ ਓ ਲਾਤੇ ਉੱਥੇ। ਔਰ ਹੈਡਮਾਸਟਰ ਸਾਹਿਬ ਜਿਹੜੇ ਨੇ ਉਹਨਾਂ ਦੀ ਡਿਊਟੀ ਸਿਰਫ ਤੇ ਸਿਰਫ ਟੀਚਿੰਗ ਸਟਾਫ ਨੂੰ ਜਾਂ ਪੜ੍ਹਾਈ ਨੂੰ ਸੁਪਰਵਿਜ਼ਨ ਕਰਨ ਦੀ ਹੈ, ਨਾ ਕਿ ਉਹ ਹੈਡਮਾਸਟਰ ਫਿਊਜ਼ ਵੀ ਦੇਖੀ ਜਾਵੇ, ਫਿਊਜ਼ ਸੜ ਗਿਆ, ਉਹ ਟੂਟੀ ਚੋਂ ਪਾਣੀ ਨਹੀਂ ਆਉਂਦਾ। ਉਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖੇ, ਕੈਂਪਸ ਮੈਨੇਜਰ ਆਪ ਹੀ ਕਰਨਗੇ ਕੰਮ। ਫਿਰ ਪੀਟੀਐਮ ਸ਼ੁਰੂ ਕੀਤੀ ਹੈ ਜੀ, ਪਰਸੋਂ ਹੀ ਮੈਂ ਗਿਆ ਸੀਗਾ, ਤੁਸੀਂ ਦੇਖਿਆ ਵੀ ਹੋਣਾ, ਸਾਰੇ ਪੰਜਾਬ 'ਚ ਪੇਰੈਂਟ ਟੀਚਰ ਮੀਟਿੰਗ ਹੋਈ ਹੈ। ਉਹਦੇ ਨਾਲ ਕੀ ਹੁੰਦਾ ਹੈ? ਉਹਦੇ ਨਾਲ ਟੀਚਰ ਨੂੰ ਪਤਾ ਲੱਗਦਾ ਹੈ ਕਿ ਬੱਚਾ ਸਕੂਲ ਤੋਂ ਬਾਅਦ ਕਿਹੜੀ ਸੰਗਤ 'ਚ ਹੈ।
ਤੁਸੀਂ ਪੜ੍ਹਾ ਕੇ ਭੇਜਤਾ, ਉਹ ਗਲਤ ਸੰਗਤ ਦਾ ਸ਼ਿਕਾਰ ਹੈ, ਸਾਰੀ ਪੜ੍ਹਾਈ ਬੇਕਾਰ ਹੋ। ਉਹਦੇ ਨਾਲ ਮਾਪਿਆਂ ਨੂੰ ਇਹ ਪਤਾ ਲੱਗਦਾ ਕਿ ਮੇਰੇ ਬੱਚੇ ਨੂੰ ਕੀ ਕੀ ਪੜ੍ਹਾਇਆ ਜਾ ਰਿਹਾ, ਕੌਣ ਕੌਣ ਟੀਚਰ ਨੇ ਉਹਦੇ ਤੇ, ਉਹ ਕਿਹੜੇ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਉਸ ਸਬਜੈਕਟ ਤੇ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾ ਸਕਦਾ ਹੈ। ਸਕੂਲ ਆਫ ਐਮੀਨੈਂਸ, ਬੱਚੇ ਦਾ ਜਿੱਧਰ ਨੂੰ ਮਨ ਕਰਦਾ ਉੱਧਰ ਨੂੰ ਲੈ ਕੇ ਜਾਂਦੇ ਹੋ, ਸਕੂਲ ਆਫ ਐਮੀਨੈਂਸ ਜਿਹੜੇ ਨੇ। ਸੋ ਪੰਜਾਬ ਦਾ ਪੜ੍ਹਾਈ ਦਾ ਪੱਧਰ ਜਿਹੜਾ ਉਹ ਇਸ ਲੈਵਲ ਤੇ ਲੈ ਜਾਣਾ ਕਿ ਪੂਰਾ ਦੇਸ਼ ਦੇ ਜਿਹੜੇ ਹੋਰ ਪ੍ਰਦੇਸ਼ਾਂ ਦੇ ਜਿਹੜੇ ਟੀਚਰ ਨੇ ਉਹ ਸਾਡੇ ਸਕੂਲ ਦੇਖਣ ਆਉਣ, ਉਹ ਸਾ ਤੁਹਾਡਾ ਪੜ੍ਹਾਉਣ ਦਾ ਤਰੀਕਾ ਦੇਖ ਕੇ ਜਾਣ ਕਿ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਤਰੀਕੇ ਨੇ ਕਿ ਤੁਹਾਡੇ ਬੱਚੇ। ਇਸ ਵਾਰ ਇੱਕ ਸੌ ਉਨਾਨਵੇਂ ਇੱਕ ਸੌ ਉਨਾਨਵੇਂ ਬੱਚਿਆਂ ਨੇ, ਸਰਕਾਰੀ ਸਕੂਲ ਦੇ ਬੱਚਿਆਂ ਨੇ ਪਹਿਲੀ ਵਾਰ ਜੇਈ ਕਲੀਅਰ ਕੀਤੀ ਹੈ ਜੀ। ਜੇਈ ਨਹੀਂ, ਸਾਨੂੰ ਕਿੱਥੇ ਜੇਈ, ਸਾਨੂੰ ਤਾਂ ਦਲੀਆ, ਮਿਡ ਡੇ ਮੀਲ। ਮਤਲਬ ਇੱਕ ਬੰਦਾ ਮੈਨੂੰ ਮਿਲਿਆ ਜਦੋਂ ਮੈਂ ਐਮਪੀ ਸੀ, ਉਹ ਕਹਿੰਦਾ ਜੀ ਸਾਡੀ ਤਾਂ ਗਈ ਅਗਲੀ ਪੀੜ੍ਹੀ ਵੀ। ਮੈਂ ਕੀ ਹੋ ਗਿਆ? ਕਹਿੰਦਾ ਪੜ੍ਹਾਈ ਵਾਲੇ ਪਾਸਿਓਂ। ਮੈਂ ਕੀ ਹੋ ਗਿਆ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਮੈਂ ਕਿਹਾ ਸਰਕਾਰੀ 'ਚ ਟੀਚਰ ਬਹੁਤ ਵਧੀਆ ਨੇ। ਕਹਿੰਦੇ ਟੀਚਰ ਤਾਂ ਬਹੁਤ ਵਧੀਆ ਨੇ, ਪਰ ਉਹਨਾਂ ਦਾ ਕੰਮ ਹੀ ਹੋਰ ਹੈ। ਮੈਂ ਕੀ? ਕਹਿੰਦਾ ਉਹ ਕਹਿੰਦੇ ਕਾਪੀ ਜਾਂ ਕਿਤਾਬਾਂ ਭੁੱਲ ਆਇਓ, ਚਮਚਾ ਤੇ ਕੌਲੀ ਨਹੀਂ ਭੁੱਲ ਕੇ ਆਉਣਾ। ਕਹਿੰਦਾ ਅਸੀਂ ਤਾਂ ਫੇਰ ਦਲੀਏ ਤੇ ਹੀ ਰਹਿ ਗਏ ਜੀ। ਸੋ ਉਹ ਕੰਮ ਹੁਣ ਤੁਹਾਡੇ ਤੋਂ ਲੈ ਲਿਆ, ਅਸੀਂ ਤੁਹਾਡੇ ਤੋਂ ਸਿਰਫ ਟੀਚਿੰਗ ਵਾਲਾ ਕੰਮ ਹੀ ਕਰਾਵਾਂਗੇ, ਤੁਹਾਡੇ ਤੋਂ ਹੋਰ ਕੰਮ ਨਹੀਂ ਕਰਾਉਣੇ। ਉਹ ਆਪੇ ਉਹਦੇ ਵਾਸਤੇ ਅਸੀਂ ਸਟਾਫ ਦੇਵਾਂਗੇ, ਜਿਵੇਂ ਮਰਜ਼ੀ ਕਰੀਏ। ਸੋ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਐਜੂਕੇਸ਼ਨ ਵੱਲ, ਤਾਂ ਮਾਸਟਰ ਜਦੋਂ ਸਕੂਲ ਹੀ ਨਹੀਂ ਬਣਾਏ ਫਿਰ ਮਾਸਟਰ ਕਾਹਦੇ ਵਾਸਤੇ ਚਾਹੀਦੇ ਜੀ? ਜਦੋਂ ਹਸਪਤਾਲ ਹੀ ਨਹੀਂ ਬਣਾਏ ਫਿਰ ਡਾਕਟਰ ਕਾਹਦੇ ਵਾਸਤੇ ਚਾਹੀਦੇ? ਹੁਣ ਸਕੂਲ ਬਣ ਰਹੇ ਨੇ ਤਾਂ ਸਾਨੂੰ ਟੀਚਰ ਚਾਹੀਦੇ ਨੇ, ਪੀਐਨ ਚਾਹੀਦੇ ਨੇ, ਕਲਰਕ ਚਾਹੀਦੇ ਆ, ਹਰ ਇੱਕ ਕਿਸਮ ਦਾ ਸਟਾਫ ਸਕੂਲ 'ਚ ਚਾਹੀਦਾ। ਜਦੋਂ ਮੁਹੱਲਾ ਕਲੀਨਿਕ ਬਣ ਗਏ, ਹਸਪਤਾਲ ਅਪਡੇਟ ਹੋ ਰਹੇ ਨੇ, ਤਾਂ ਸਾਨੂੰ ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਨਰਸਾਂ ਚਾਹੀਦੀਆਂ, ਸਾਨੂੰ ਸਾਰਾ ਸਾਰਾ ਸਟਾਫ ਚਾਹੀਦਾ। ਜਦੋਂ ਤੁਸੀਂ ਲੋੜ ਹੀ ਨਹੀਂ ਪੈਦਾ ਕਰ ਰਹੇ ਫਿਰ ਲੋਕ ਤਾਂ ਫਿਰ ਭੱਜਣਗੇ ਇੱਧਰ ਉੱਧਰ। ਸੋ ਇਸ ਕਰਕੇ ਮਤਲਬ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਜਿਵੇਂ ਸਟਰਗਲ ਕਰਕੇ ਧੱਕੇ ਖਾ ਕੇ ਵੀ ਕਹਿ ਸਕਦਾ ਮੈਂ, ਕਿਉਂਕਿ ਬਹੁਤ ਧੱਕੇ ਖਾਧੇ ਤੁਸੀਂ, ਔਰ ਇਹ ਨੌਕਰੀਆਂ ਤੁਹਾਨੂੰ ਬਹੁਤ ਸਾਲ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਹੁਣ ਤੱਕ ਤੁਸੀਂ ਸੀਨੀਅਰ ਹੋਣੇ ਸੀ, ਪਰ ਉਹਨਾਂ ਦਾ ਧਿਆਨ ਹੀ ਨਹੀਂ ਸੀ। ਚਲੋ ਕੋਈ ਨਹੀਂ, ਜੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤਾਂ ਲੋਕਾਂ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਤੁਹਾਨੂੰ ਤਾਂ ਮਿਲ ਗਈਆਂ, ਉਹ ਬੇਰੁਜ਼ਗਾਰ ਹੋ ਗਏ ਹੁਣ, ਉਹ ਸਾਰੇ ਵਿਹਲੇ ਨੇ ਹੁਣ।
ਸਾਰੇ ਮੈਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਨੇ ਹੁਣ ਉਹ। ਭਗਵੰਤ ਮਾਨ ਇਹ ਕਿੱਥੋਂ ਆ ਗਿਆ, ਇਹ ਇਹਨੂੰ ਨਹੀਂ ਪਤਾ, ਬਾਹ ਨਹੀਂ ਪਤਾ। ਤੂੰ ਤੁਹਾਨੂੰ ਤਾਂ ਫੇਰ ਵੀ ਰੱਬ ਨੇ ਕਿਤੇ ਨਾ ਕਿਤੇ ਲੈ ਲਿਆ, ਕੋਈ ਨਾ ਕੋਈ ਨੌਕਰੀ ਤੇ ਲੱਗ ਗਏ, ਪਰ ਉਹ ਉਹ ਕਿੱਧਰ ਗਏ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਰੋਲੀ ਸੀ? ਧਰਨਿਆਂ ਤੇ ਬੈਠੇ ਬੈਠੇ ਓਵਰ ਏਜ ਹੋ ਗਏ ਜੀ। ਸਾਨੂੰ ਏਜ ਲਿਮਿਟ ਵਧਾਉਣੀ ਪਈ ਹੈ ਜੀ ਕਈ ਕਈ ਮਹਿਕਮੇ 'ਚ ਵੀ ਇਹਨਾਂ ਦਾ। ਉਹ ਇੱਥੋਂ ਤੱਕ ਕਿ ਬੱਚੇ ਕਹਿੰਦੇ, ਉਹ ਕਹਿੰਦੇ ਜੀ ਬਿਆਲੀ ਤਰਤਾਲੀ ਸਾਲ ਦੇ ਹੋ ਗਏ, ਹੁਣ ਆਪਦੇ ਮੁੰਡੇ ਵਾਸਤੇ ਨੌਕਰੀ ਮੰਗੀ ਹੈ, ਜਾਂ ਉਹ ਵੀ ਕਹਿੰਦੇ ਵੀ ਇੱਕੀ ਦਾ ਹੋ ਗਿਆ ਜੀ ਹੁਣ, ਤੇ ਆ ਜਾ ਆਪਦੇ ਵਾਸਤੇ ਨੌਕਰੀ ਮੰਗੀ। ਆ ਇਹਨਾਂ ਨੇ ਹਾਲਤ ਕੀਤੀ ਸੀ ਆਪਣੀ। ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ, ਪਰ ਮੌਕਾ ਤਾਂ ਮਿਲੇ ਨਾ, ਪੜ੍ਹਾਉਣ ਦਾ ਮੌਕਾ ਮਿਲੇ, ਪੜ੍ਹਨ ਦਾ ਮੌਕਾ ਮਿਲੇ। ਪੰਜਾਬ 'ਚ ਮੈਂ ਤੁਹਾਨੂੰ ਦੱਸੀ ਜਾਂਦਾ ਇੱਕ ਸੌ ਨੱਬੇ ਬੱਚੇ ਜੇਈ ਕਰਕੇ ਪਹਿਲੀ ਕਲੀਅਰ, ਹੁਣ ਅਗਲੇ ਸਾਲ ਦੇਖਿਓ ਤੁਸੀਂ। ਔਰ ਕਈ ਕਈ ਹਜ਼ਾਰ, ਮਤਲਬ ਲੱਖ ਦੇ ਨੇੜੇ ਤੇੜੇ ਬੱਚੇ ਪ੍ਰਾਈਵੇਟ ਚੋਂ ਸਰਕਾਰੀ ਚ। ਮੈਂ ਹੁਣ ਪੀਟੀਐਮ ਚ ਗਿਆ ਸੀ, ਘਨੌਰੀ ਗਿਆ ਸੀ ਮੈਂ ਧੂਰੀ ਕੋਲੇ। ਮੈਂ ਬੱਚੇ ਨੂੰ ਪੁੱਛਿਆ ਕਿੱਥੇ ਸੀ ਫਿਰ, ਉਹ ਕਹਿੰਦਾ ਜੀ ਗਿਆਰਾਂ ਸਾਲ ਸੀਬੀਐਸਈ ਚ ਪੜ੍ਹਿਆ, ਇਸ ਵਾਰ ਇੱਥੇ ਆਇਆ, ਕਹਿੰਦਾ ਦਿਨ ਰਾਤ ਦਾ ਫਰਕ ਹੈ ਜੀ, ਇੱਥੇ ਪੜ੍ਹਾਈ ਜ਼ਿਆਦਾ ਵਧੀਆ ਜੀ। ਬਹੁਤ ਸਾਰੇ ਪ੍ਰਾਈਵੇਟ ਵਾਲੇ ਬੱਚੇ ਆ ਗਏ ਇੱਧਰ ਨੂੰ। ਸੋ ਇਸ ਕਰਕੇ ਜਿਹੜਾ ਐਜੂਕੇਸ਼ਨ ਦਾ ਲੈਵਲ ਹੈ ਉਹਨੂੰ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਤਿੰਨ ਸਾਲ ਹੋਏ ਨੇ ਅਜੇ, ਤਿੰਨ ਸਾਲ ਤਾਂ ਸਾਨੂੰ ਪੁਰਾਣਾ ਕਚਰਾ ਹੀ ਸਾਫ਼ ਕਰਨ ਤੇ ਲੱਗ ਗਏ। ਚਲੋ ਉਹ ਅਲੱਗ ਗੱਲ ਹੈ ਕਿ ਪਰਮਾਤਮਾ ਨੇ ਆਪਣੇ ਕੋਲ ਝਾੜੂ ਦਿੱਤਾ ਹੋਇਆ ਹੈ। ਤਿੰਨ ਸਾਲ 'ਚ ਤਾਂ ਅਸੀਂ ਉਹਨਾਂ ਨੇ ਸਾਫ਼ ਸਫਾਈ ਕੀਤੀ ਹੈ ਅਜੇ। ਹਜੇ ਵੀ ਧਰਨੇ ਚੱਲਦੇ ਨੇ ਮੇਰੇ ਘਰ ਮੂਹਰੇ, ਮੈਂ ਪਤਾ ਨਹੀਂ ਕਿਹੜੇ ਸੀ, ਪਰਸੋਂ ਚੌਥੇ ਮੈਂ ਦੇਖਿਆ ਸੀ ਸੰਗਰੂਰ, ਹਾਲਾਂਕਿ ਮੈਂ ਉੱਥੇ ਰਹਿੰਦਾ ਨਹੀਂ, ਉੱਥੇ ਆ ਜਾਂਦੇ ਨੇ, ਹਨਾ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਤੁਸੀਂ ਵੀ ਧਰਨਿਆਂ ਚੋਂ ਆਏ ਹੋਵੋਗੇ, ਕਿੰਨੇ ਘੱਟ ਗਏ ਧਰਨਿਆਂ ਚੋਂ, ਅਸੀਂ ਕੱਢ ਲਾਂਗੇ, ਹੌਲੀ ਹੌਲੀ ਕੱਢ ਲਾਂਗੇ। ਸਾਡਾ ਨਾ ਕੋਈ ਮਾਫੀਆ ਹੈ, ਨਾ ਸਾਡਾ ਕੋਈ ਰੇਤ ਮਾਫੀਆ, ਨਾ ਬੱਸ ਮਾਫੀਆ, ਨਾ ਢਾਬਾ ਮਾਫੀਆ, ਠੀਕ ਹੈ, ਨਾ ਨਾ ਸਾਡਾ ਕਿਸੇ ਕਿਸੇ ਠੇਕੇ 'ਚ ਹਿੱਸਾ ਹੈ, ਨਾ ਕਿਸੇ ਸੜਕਾਂ ਦੇ ਠੇਕਿਆਂ 'ਚ ਹਿੱਸਾ ਹੈ। ਸਾਡਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ, ਹੋਰ ਕਿਤੇ ਹਿੱਸਾ ਨਹੀਂ। ਸੋ ਦਿਲੋਂ ਆਪਣੀ ਡਿਊਟੀ ਕਰਨੀ ਹੈ, ਕਿਉਂਕਿ ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਸਕੂਲ 'ਚ ਕਦੋਂ ਆ ਜਾ। ਜਾਂਦੇ ਜਾਂਦੇ ਰੁਕਣਾ ਹੀ ਹੈ ਵੀ ਖੱਬੇ ਲੈ ਲਓ ਸਕੂਲ ਹੈ, ਖੱਬੇ ਲੈ ਲਓ, ਤੇ ਫਿਰ ਉੱਥੇ ਮੈਨੂੰ ਰਜਿਸਟਰ 'ਚ ਦਿਖਾਉਂਦੇ ਫਿਰੋਂ, ਮੈਨੂੰ ਫਰਲੋ ਦਾ ਵੀ ਪਤਾ ਹੈ ਕਿਉਂਕਿ।